ਕਵਿਤਾ। ਰੁੱਖਾਂ ਨਾਲ ਜੋ ਕਰਨ ਸਲਾਹਾਂ, ਸਰਾਏ ਸਾਹਿਬ, ਰੁੱਖਾਂ ਨਾਲ ਜੋ ਕਰਨ ਸਲਾਹਾਂ, ਮਾਣਦੇ ਨੇ ਸਦ ਠੰਡੀਆਂ ਛਾਵਾਂ। ਰੁੱਖਾਂ ਨਾਲ ਜੋ ਕਰਨ ਸਲਾਹਾਂ, ਸਦ ਹੀ ਮਾਣਨ ਠੰਡੀਆਂ ਛਾਵਾਂ। ਤੇ ਕੱਖਾਂ ਵਾਂਗੂ ਰੁਲ ਜਾਂਦੇ ਨੇ, ਕੱਖਾਂ ਵਾਂਗੂ ਰੁਲ ਜਾਂਦੇ ਨੇ, ਉੱਡਦੇ ਨੇ ਜੋ ਵਿੱਚ ਹਵਾਵਾਂ। ਤੇ ਧਰਤੀ ਨਾਲ ਜੁੜੇ ਨੇ ਜਿਹੜੇ, ਬਾਬਾ ਜੀ, ਤੇ ਧਰਤੀ ਨਾਲ ਜੁੜੇ ਨੇ ਜਿਹੜੇ, ਅੰਬਰਾਂ ਨੂੰ ਉਹ ਦੇਣ ਦਿਸ਼ਾਵਾਂ। ਦੇਖ ਲਓ, ਸ਼੍ਰੀਮਾਨ ਬਾਬਾ ਸੀਚੇਵਾਲ ਜੀ ਸਾਡੇ ਸਾਹਮਣੇ ਉਦਾਹਰਣ ਹੈ ਕਿ ਧਰਤੀ ਨਾਲ ਜੁੜੇ ਨੇ ਜਿਹੜੇ, ਅੰਬਰਾਂ ਨੂੰ ਉਹ ਦੇਣ ਦਿਸ਼ਾਵਾਂ। ਤੇ ਪਿਆਰ ਮੁਹੱਬਤ ਵੰਡਦੇ ਜਿਹੜੇ, ਨੂਰੋ ਨੂਰ ਉਹਨਾਂ ਦੀਆਂ ਰਾਵਾਂ, ਨੂਰੋ ਨੂਰ ਉਹਨਾਂ ਦੀਆਂ ਰਾਵਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਫਲਸਫਾ ਹੈ, ਜਿਹੜਾ ਉਪਦੇਸ਼ ਹੈ, ਉਹ ਮਨੁੱਖ ਦੇ ਸਚਿਆਰ ਹੋਣ ਦਾ, ਮਨੁੱਖ ਦੇ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਕਰਨ ਦਾ ਤੇ ਕੂੜ ਤੇ ਹਨੇਰੇ ਦੇ ਅਗਿਆਨ ਦਾ ਜਿਹੜਾ ਹਨੇਰਾ ਹੈ, ਉਹਦਾ ਨਾਸ਼ ਕਰਨ ਦਾ ਉਪਦੇਸ਼ ਹੈ। ਸੋ ਇਹੋ ਜਿਹੀ ਇੱਕ ਕਵਿਤਾ ਮੈਂ ਉਹਦੇ ਕੁਝ ਸ਼ੇਰ ਆਪ ਜੀ ਨਾਲ ਸਾਂਝੇ ਕਰਾਂਗਾ। ਡਾਕਟਰ ਸਾਹਿਬ ਰਾਮਮੂਰਤੀ ਜੀ, ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਮਿਟਾਉਂਦਾ ਹੈ ਹਨੇਰ ਅਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਮਿਟਾਉਂਦਾ ਹੈ ਹਨੇਰ ਅਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਸਾਈ ਸਾਹਿਬ, ਕਿ ਉਹਦੇ ਬੋਲਾਂ ਦੇ ਵਿੱਚ ਪਿਆਰ ਹੈ, ਕੋਈ ਕ੍ਰੋਧ ਗੁੱਸਾ ਨਹੀਂ ਸਾਡੇ ਵਾਂਗੂ। ਉਹਦੇ ਬੋਲਾਂ ਦੇ ਵਿੱਚ ਪਿਆਰ ਹੈ, ਕੁੱਲ ਦੁਨੀਆ ਲਈ ਸਤਿਕਾਰ ਹੈ। ਉਹਦੇ ਬੋਲਾਂ ਦੇ ਵਿੱਚ ਪਿਆਰ ਹੈ, ਕੁੱਲ ਦੁਨੀਆ ਲਈ ਸਤਿਕਾਰ ਹੈ। ਦਰਦੀ ਹੈ ਹਰ ਇਨਸਾਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਸੰਧੂ ਸਾਹਿਬ, ਉਹਦਾ ਮੰਤਰ ਹੈ ਸਤਨਾਮ ਦਾ, ਸਭ ਵਹਿਮ ਤੇ ਭਰਮ ਮਿਟਾਵਦਾ। ਉਹਦਾ ਮੰਤਰ ਹੈ ਸਤਨਾਮ ਦਾ, ਸਭ ਵਹਿਮ ਤੇ ਭਰਮ ਮਿਟਾਵਦਾ। ਦੱਸਦਾ ਹੈ ਰਾਹ ਵਿਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਦੱਸਦਾ ਹੈ ਰਾਹ ਵਿਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਕਮਲ ਜੀ, ਉਹਦੇ ਘਰ ਵਿੱਚ ਸੱਚ ਆਚਾਰ ਹੈ, ਉਹਦੇ ਘਰ ਵਿੱਚ ਸੱਚ ਆਚਾਰ ਹੈ, ਉਹਦੀ ਬਾਣੀ ਧੰਨ ਨਿਰੰਕਾਰ ਹੈ। ਉਹਦੇ ਘਰ ਵਿੱਚ ਸੱਚ ਆਚਾਰ ਹੈ, ਉਹਦੀ ਬਾਣੀ ਧੰਨ ਨਿਰੰਕਾਰ ਹੈ। ਬਲਿਹਾਰ ਹੋ ਕੁਦਰਤ ਮਾਣਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਬਾਬਾ ਜੀ, ਜਿਹੜੀ ਤੁਸੀਂ ਹੱਥਾਂ ਦੇ ਉੱਤੇ ਸਰ੍ਹੋਂ ਜਮਾ ਕੇ ਦੱਸੀ ਨਾ, ਉਦਾਂ ਦਾ ਸ਼ੇਰ ਆ, ਪੌਣ ਗੁਰੂ ਪਾਣੀ ਪਿਤਾ ਹੈ ਕਿ ਉਹ ਧਰਤ ਨੂੰ ਮਾਂ ਸਵੀਕਾਰਦਾ, ਉਹ ਧਰਤ ਨੂੰ ਮਾਂ ਸਵੀਕਾਰਦਾ, ਕਹਿ ਪਵਨ ਗੁਰੂ ਸਤਿਕਾਰ ਦਾ, ਕਹਿ ਪਵਨ ਗੁਰੂ ਸਤਿਕਾਰ ਦਾ, ਪਿਤਾ ਪਾਣੀ ਨੂੰ ਪਰਵਾਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ, ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਅਗਲਾ ਸ਼ੇਰ ਹੈ ਜੀ ਕਿ ਨਾ ਕਦੇ ਹੱਕ ਪਰਾਇਆ ਖਾਵਣਾ, ਉਹਦਾ ਸਭ ਨੂੰ ਇਹ ਸਮਝਾਵਣਾ। ਨਾ ਕਦੇ ਹੱਕ ਪਰਾਇਆ ਖਾਵਣਾ, ਉਹਦਾ ਸਭ ਨੂੰ ਇਹ ਸਮਝਾਵਣਾ, ਦਿੰਦਾ ਹੈ ਸਬਕ ਈਮਾਨ ਦਾ। ਸਰਾਏ ਸਾਹਿਬ, ਉਹਦਾ ਸਭ ਨੂੰ ਇਹ ਸਮਝਾਵਣਾ, ਦਿੰਦਾ ਹੈ ਸਬਕ ਈਮਾਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ, ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਆਹ ਗੁਰਦੁਆਰਾ ਸੰਤ ਘਾਟ ਤੇ ਇਹ ਵੇਈਂ ਜਿਸ ਦੀ ਕਾਰ ਸੇਵਾ ਮਹਾਂਪੁਰਸ਼ਾਂ ਨੇ ਕੀਤੀ ਹੈ, ਤੇ ਸੰਤ ਘਾਟ ਜਿਹੜਾ ਪਹਿਲਾ ਲਫ਼ਜ਼ ਬੋਲਿਆ ਸੀ, ਉਹਦੇ ਨਾਲ ਮਿਲਦਾ ਸ਼ੇਰ ਹੈ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ ਹੈ, ਨਾ ਕੋਈ ਹਿੰਦੂ ਨਾ ਮੁਸਲਮਾਨ ਹੈ, ਉਹਦਾ ਇੱਕ ਰੱਬ ਦੀ ਸਭ ਸੰਤਾਨ ਹੈ। ਨਾ ਕੋਈ ਹਿੰਦੂ ਨਾ ਮੁਸਲਮਾਨ ਹੈ, ਇੱਕ ਰੱਬ ਦੀ ਸਭ ਸੰਤਾਨ ਹੈ। ਮਨੁੱਖਤਾ ਹੀ ਧਰਮ ਪਰਵਾਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ, ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਬਲਵੀਰ ਜੀ, ਅਗਲਾ ਸ਼ੇਰ ਹੈ ਕਿ ਉਹ ਕਿਰਤ ਦੀ ਹੈ ਜੋਤ ਜਗਾਵਦਾ, ਉਹ ਕਿਰਤ ਦੀ ਜੋਤ ਜਗਾਵਦਾ, ਹਰੀ ਨਾਮ ਦੇ ਬੀਜ ਉਗਾਵਦਾ। ਉਹ ਕਿਰਤ ਦੀ ਜੋਤ ਜਗਾਵਦਾ, ਹਰੀ ਨਾਮ ਦੇ ਬੀਜ ਉਗਾਵਦਾ, ਦੱਸੇ ਢੰਗ ਜੀ ਵੰਡ ਕੇ ਖਾਣ ਦਾ, ਨਾਨਕ ਦਾ ਇੱਕ ਇੱਕ ਬੋਲ ਜੀ, ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਉਹ ਸਦਾ ਸੱਚ ਦੀ ਤੱਕੜੀ ਤੋਲਦਾ, ਕੁਲਵਿੰਦਰ ਜੀ।
ਜੀ, ਜੀ।
ਉਹ ਸਦਾ ਸੱਚ ਦੀ ਤੱਕੜੀ ਤੋਲਦਾ, ਬਾਬਰ ਨੂੰ ਮੂੰਹ ਤੇ ਜਾਬਰ ਬੋਲਦਾ। ਉਹ ਸਦਾ ਸੱਚ ਦੀ ਤੱਕੜੀ ਤੋਲਦਾ, ਬਾਬਰ ਨੂੰ ਮੂੰਹ ਤੇ ਜਾਬਰ ਬੋਲਦਾ, ਤੇ ਤੋੜੇ ਮਾਣ ਗੁਮਾਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ, ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਬੀਬਾ ਕੁਲਵੰਤ ਜੀ, ਉਹਦੇ ਦਰ ਤੋਂ ਮਿਲੇ ਚੜ੍ਹਦੀ ਕਲਾ, ਉਹਦੇ ਦਰ ਤੋਂ ਮਿਲੇ ਚੜ੍ਹਦੀ ਕਲਾ, ਉਹਦੀ ਸੋਚ ਹੈ ਸਰਬੱਤ ਦਾ ਭਲਾ। ਉਹਦੇ ਦਰ ਤੋਂ ਮਿਲੇ ਚੜ੍ਹਦੀ ਕਲਾ, ਉਹਦੀ ਸੋਚ ਹੈ ਸਰਬੱਤ ਦਾ ਭਲਾ, ਦੱਸੇ ਰਸਤਾ ਮੂਲ ਪਛਾਣ ਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਦੱਸੇ ਰਸਤਾ ਮੂਲ ਪਛਾਣ ਦਾ, ਨਾਨਕ ਦਾ ਇੱਕ ਇੱਕ ਬੋਲ ਜੀ, ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਬਾਬਾ ਜੀ, ਅਗਲਾ ਸ਼ੇਰ ਹੈ, ਉਹਦੀ ਰਹਿਮਤ ਬਾ ਕਮਾਲ ਹੈ, ਉਹ ਕਰਤਾ ਆਪ ਅਕਾਲ ਹੈ। ਉਹਦੀ ਰਹਿਮਤ ਬਾ ਕਮਾਲ ਹੈ, ਉਹ ਕਰਤਾ ਆਪ ਅਕਾਲ ਹੈ, ਹੱਕ ਸੱਚ ਨੂੰ ਹੈ ਸਨਮਾਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ, ਵੰਡਦਾ ਹੈ ਚਾਨਣ ਗਿਆਨ ਦਾ, ਨਾਨਕ ਦਾ ਇੱਕ ਇੱਕ ਬੋਲ ਜੀ। ਸਰਾਏ ਸਾਹਿਬ, ਆਖਰੀ ਸ਼ੇਰ ਹੈ ਕਿ ਸਾਂਝਾ ਸਭ ਦਾ ਉਹ ਦਰਵੇਸ਼ ਹੈ, ਸਾਂਝਾ ਸਭ ਦਾ ਉਹ ਦਰਵੇਸ਼ ਹੈ, ਉਹਦਾ ਸਰਬ ਸਾਂਝਾ ਉਪਦੇਸ਼ ਹੈ। ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ। ਸਾਂਝਾ ਸਭ ਦਾ ਉਹ ਦਰਵੇਸ਼ ਹੈ, ਉਹਦਾ ਸਰਬ ਸਾਂਝਾ ਉਪਦੇਸ਼ ਹੈ। ਚੰਦੀ ਸੱਚੇ ਰੱਬ ਦੇ ਹਾਣ ਦਾ, ਚੰਦੀ ਰੱਬ ਸੱਚੇ ਦੇ ਹਾਣ ਦਾ, ਨਾਨਕ ਦਾ ਇੱਕ ਇੱਕ ਬੋਲ ਜੀ, ਵੰਡਦਾ ਹੈ ਚਾਨਣ ਗਿਆਨ ਦਾ। ਨਾਨਕ ਦਾ ਇੱਕ ਇੱਕ ਬੋਲ ਜੀ, ਮਿਟਾਉਂਦਾ ਹੈ ਹਨੇਰ ਅਗਿਆਨ ਦਾ। ਨਾਨਕ ਦਾ ਇੱਕ ਇੱਕ ਬੋਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਦੀ ਬਾਣੀ ਦੀ ਉਪਮਾ ਮੁਖਤਾਰ ਸਿੰਘ ਜੀ ਚੰਦੀ ਉਹਨਾਂ ਨੇ ਆਪਣੀ ਰਚਨਾ ਵਿੱਚ ਕਹੀ ਹੈ। ਸ਼ਾਇਰ ਵੀਰ ਦਾ ਬਹੁਤ ਬਹੁਤ ਸਤਿਕਾਰ, ਧੰਨਵਾਦ ਹੈ। ਮਾਣ ਨੇ ਸੁਲਤਾਨਪੁਰ ਇਲਾਕੇ ਦਾ। ਇੱਥੇ ਸਾਹਿਤ ਸਭਾ ਦੇ ਵਿੱਚ ਬੜੀ ਇਹਨਾਂ ਨੇ ਲੰਬਾ ਅਰਸਾ ਆਪਣੀਆਂ ਡਿਊਟੀਆਂ ਦਿੱਤੀਆਂ। ਹੁਣ ਮੈਂ ਆਪ ਜੀ ਦੇ ਸਨਮੁਖ ਡਾਕਟਰ ਗੁਰਵਿੰਦਰ ਕੌਰ।